ਕਰਾਂਗੇ, ਪਰ ਸਾਨੂੰ ਕੋਈ ਸਮਾਂ ਦੇ ਦੇਣ 10 15 ਦਿਨਾਂ ਦਾ।
ਸਾਰੇ ਮਾੜੇ ਬੰਦੇ ਹੀ ਛੇਤੀ ਭਾਈ।
ਤੇ ਗਰੀਬ ਬੰਦੇ ਨੇ ਸਾਰੇ, ਮਹਾਂ ਇਹਨਾਂ ਦੀ ਤੇ ਉਹਦਾ ਰੋਟੀ ਪਾਣੀ ਨਹੀਂ ਪੂਰਾ ਹੁੰਦਾ ਤੇ ਇਹਨਾਂ ਦਾ 2-2, 4-4 ਹਜ਼ਾਰ ਦਾ ਖਰਚਾ ਕਿੱਥੋਂ ਕਰਨਾ? ਹਾਂ, ਜਿਨ੍ਹਾਂ ਦੇ ਵੀਰ ਜੀ ਲੱਗੇ ਦੇ ਬੱਚੇ, ਉਹ ਤਾਂ ਖੜਨਗੇ ਉਹ।
ਜਿੱਦਾਂ ਹੁਣ ਮੇਰੇ ਬੱਚੇ ਘਰ ਦੇ ਲੱਗੇ ਤੇ ਮੈਂ ਕਿੱਦਾਂ ਘੱਲਾਂਗਾ?
ਉਹ ਤੇ ਖੜਨਗੇ ਉਹ,
ਤੇ ਕਾਹਤੇ ਮੈਂ ਘੱਲਾਂਗਾ?
ਜਿਹੜੇ ਚਲੋ ਆਪਣੇ ਘਰ ਦੇ ਜੀਆਂ ਦੇ ਬੱਚੇ ਆ, ਉਹ ਤੇ ਚਲੋ ਖੜਨੇ ਹੀ ਆ, ਤੇ ਬਾਕੀ ਬਾਹਰ ਦੇ ਨਹੀਂ ਖੜਦੇ ਆਪਾਂ।
ਹਨਾ, ਉਹ ਤੇ ਖੜਨਗੇ। ਇਹ ਬਾਹਰ ਦੇ ਨਹੀਂ
ਬਾਹਰ ਦੇ ਨਹੀਂ ਖੜਦੇ, ਆਪਣੇ ਬੱਚੇ ਘੱਲ
ਬਾਹਰ ਦੇ ਨਹੀਂ ਖੜਦੇ, ਇੰਨੀ ਗੱਲ ਕਰੋ, ਏਦਾਂ ਗੱਲ ਕਰੋ।
ਖੜਾਂਗੇ, ਹੈਨਾ।
ਹਾਂਜੀ, ਕਰਨੀ ਕਰ ਮੈਂ
ਜਿਹੜੇ ਜਿਹੜੇ ਬੱਚੇ ਲੱਗੇ ਦੇ ਆ ਲੋਕਾਂ ਦੇ, ਉਹ ਤੇ ਲੋਕਾਂ ਨੂੰ ਖੜਨੇ ਉਹਨਾਂ ਨੇ।
ਲੋਕਾਂ ਦੇ ਪਰਿਵਾਰ ਦੇ ਬੱਚੇ ਆ।
ਆਪਣਾ ਹੁਣ ਮੇਰਾ ਆਪਣਾ ਪਰਿਵਾਰ ਆ, ਉਹ ਮੈਨੂੰ ਮੰਨ ਲਾ ਤੋਂ ਕਹਿ ਰਿਹਾ ਕਿ ਤੂੰ ਆਪਣੇ ਬੱਚੇ ਨਾਲ ਖੜ, ਤੇ ਮੈਂ ਕਿਸ ਤਰ੍ਹਾਂ, ਮੇਰਾ ਪਰਿਵਾਰ ਕਹਿੰਦਾ ਮੈਂ ਜਾਣਾ ਨਾਲ ਆ। ਤੇ ਆਏ ਉਹਨਾਂ ਨੂੰ ਵਰਦੀਆਂ ਨੂੰ ਕਹਿ ਕੇ ਗਏ ਆ।
ਹਾਂਜੀ।
ਵਰਦੀਆਂ ਦਾ ਕੋਈ ਸਮੇਂ ਦਾ ਟਾਇਰ, ਵਰਦੀਆਂ ਦਾ ਉਹ ਆਰਸੀ ਦਾ ਕਹਿੰਦੇ ਸਾਨੂੰ, ਲਾਇਸੈਂਸ ਦਾ, ਹੈਨਾ। ਉਹ ਅਸੀਂ ਬੇਨਤੀ ਕਰਦੇ ਹਾਂ ਕਿ ਬਣਾ ਜ਼ਰੂਰ ਲਵਾਂਗੇ, ਪਰ ਸਾਨੂੰ ਕੋਈ ਸਮਾਂ ਦੇ ਦੇਣ 10 15 ਦਿਨਾਂ ਦਾ।
ਸਾਰੇ ਮਾੜੇ ਬੰਦੇ ਹੀ ਛੇਤੀ ਭਾਈ।
ਤੇ ਗਰੀਬ ਬੰਦੇ ਨੇ ਸਾਰੇ, ਮਹਾਂ ਇਹਨਾਂ ਦੀ ਤੇ ਉਹਦਾ ਰੋਟੀ ਪਾਣੀ ਨਹੀਂ ਪੂਰਾ ਹੁੰਦਾ ਤੇ ਇਹਨਾਂ ਦਾ 2-2, 4-4 ਹਜ਼ਾਰ ਦਾ ਖਰਚਾ ਕਿੱਥੋਂ ਕਰ ਲੈਣਾ?
ਉਹਨਾਂ ਦਾ ਕਹਿਣਾ ਵਾ ਕਿ ਕਿਸੇ ਸਕੂਲ ਦਾ ਬੱਚਾ ਵੀ ਨਹੀਂ ਤੁਸੀਂ ਲੈ ਕੇ ਜਾਓਗੇ।
ਸਕੂਲ ਦਾ ਬੱਚਾ ਨਹੀਂ ਅਸੀਂ ਲੱਦ ਕੇ,
ਉਹ ਭਾਈ ਜਿਨ੍ਹਾਂ ਜਿਨ੍ਹਾਂ ਦੇ ਘਰ ਦੇ ਬੱਚੇ ਆ, ਜਿੱਦਾਂ ਹੁਣ ਮੇਰੇ ਬੱਚੇ ਘਰ ਦੇ ਲੱਗੇ ਤੇ ਮੈਂ ਕਿੱਦਾਂ ਘੱਲਾਂਗਾ?
ਹਾਂ, ਜਿਨ੍ਹਾਂ ਦੇ ਵੀਰ ਜੀ ਲੱਗੇ ਦੇ ਬੱਚੇ, ਉਹ ਤਾਂ ਖੜਨਗੇ ਉਹ। ਉਹ ਤੇ ਖੜਨਗੇ ਉਹ,
ਤੇ ਕਾਹਤੇ ਮੈਂ ਘੱਲਾਂਗਾ?
ਜਿਹੜੇ ਚਲੋ ਆਪਣੇ ਘਰ ਦੇ ਜੀਆਂ ਦੇ ਬੱਚੇ ਆ, ਉਹ ਤੇ ਚਲੋ ਖੜਨੇ ਹੀ ਆ, ਤੇ ਬਾਕੀ ਬਾਹਰ ਦੇ ਨਹੀਂ ਖੜਦੇ ਆਪਾਂ।
ਹਨਾ, ਉਹ ਤੇ ਖੜਨਗੇ। ਇਹ ਬਾਹਰ ਦੇ ਨਹੀਂ
ਬਾਹਰ ਦੇ ਨਹੀਂ ਖੜਦੇ, ਆਪਣੇ
ਬਾਹਰ ਦੇ ਨਹੀਂ
ਖੜਾਂਗੇ,
ਬੱਚੇ ਘੱਲ ਦਿੰਦੇ।
ਖੜਦੇ, ਇੰਨੀ ਗੱਲ ਕਰੋ, ਏਦਾਂ ਗੱਲ ਕਰੋ।
ਹੈਨਾ।
ਹਾਂਜੀ, ਕਰਨੀ ਕਰ ਮੈਂ
ਜਿਹੜੇ ਜਿਹੜੇ ਬੱਚੇ ਲੱਗੇ ਦੇ ਆ ਲੋਕਾਂ ਦੇ, ਉਹ ਤੇ ਲੋਕਾਂ ਨੂੰ ਖੜਨੇ ਉਹਨਾਂ ਨੇ।
ਲੋਕਾਂ ਦੇ ਪਰਿਵਾਰ ਦੇ ਬੱਚੇ ਆ।
ਆਪਣਾ ਹੁਣ ਮੇਰਾ ਆਪਣਾ ਪਰਿਵਾਰ ਆ, ਉਹ ਮੈਨੂੰ ਮੰਨ ਲਾ ਤੋਂ ਕਹਿ ਰਿਹਾ ਕਿ ਤੂੰ ਆਪਣੇ ਬੱਚੇ ਨਾਲ ਖੜ, ਤੇ ਮੈਂ ਕਿਸ ਤਰ੍ਹਾਂ, ਮੇਰਾ ਪਰਿਵਾਰ ਕਹਿੰਦਾ ਮੈਂ ਜਾਣਾ ਨਾਲ ਆ, ਤੇ ਉਹਨਾਂ ਨੂੰ ਕਿੱਦਾਂ ਛੱਡ ਕੇ ਜਾਵਾਂਗੇ ਅਸੀਂ?
ਹਾਂ, ਤੇ ਫਿਰ ਕਿੱਦਾਂ ਜਾਣਗੇ? ਕਿਸੇ ਨੇ
ਯੂਨੀਫਾਰਮ ਤੁਸੀਂ ਪੂਰਾ ਕਰ ਲੋਗੇ ਆਪਣਾ?
ਹਾਂ, ਪੱਕਾ ਕਰ ਲਾਂਗੇ।
ਹਾਂਜੀ, ਕਰ ਲਾਂਗੇ।
ਅੱਜ ਉਹ ਪੁਲਿਸ ਅਧਿਕਾਰੀ ਤੁਹਾਡੇ ਕੋਲ ਆਏ ਆ, ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਇਹ ਹੈ ਭਾਜੀ, ਉਹ ਸਾਨੂੰ ਵਰਦੀਆਂ ਲਾਓ ਤੇ ਆਰਸੀਆਂ ਲਓ ਕਹਿ ਗਏ ਆ, ਲਾਇਸੈਂਸ ਲਓ।
I card ਵੱਲੋਂ ਵੀ ਕਹਿ ਗਏ ਆ।
ਹਾਂਜੀ, ਉਹ ਭਾਜੀ 10-15 ਦਿਨ ਚ ਬਣਾਵਾਂਗੇ, ਹੁਣ ਟਾਈਮ ਤਾਂ ਗਰੀਬ ਬੰਦੇ ਆ ਜੀ, ਰੋਟੀ ਪੂਰੀ ਨਹੀਂ, 200 ਰੁਪਈਆ ਵੰਡਿਆ ਵਾ ਜੀ, 2000 ਦੀ ਵਰਦੀ ਯਕਦਮ ਕਿਹੜਾ ਬਾਊ ਜੀ ਲੈ ਆਏਗਾ?
ਹਾਂਜੀ, ਠੀਕ ਹੈ।
ਤੇ ਬਾਕੀ ਬੱਚਿਆਂ ਦੀ ਗੱਲ ਰਹੀ, ਬੱਚੇ ਮੇਰੇ ਆਪਣੇ ਭਾਈ ਕਨਵੈਂਟ ਸਕੂਲੇ ਪੜ੍ਹਦੇ, ਮੈਂ ਆਪਣੇ ਬੱਚੇ ਛੱਡ ਕੇ ਕਿਸੇ ਨਾਲ ਕਿੱਦਾਂ ਘੱਲ ਦਾਂਗਾ?
ਹਾਂਜੀ ਹਾਂ, ਠੀਕ ਹੈ ਗੱਲ, ਏਦਾਂ ਗੱਲ ਕਰ।
ਦੱਸੋ ਮੈਨੂੰ। ਸਾਡੇ ਦੇ ਲੋਕੀ ਵਿਸ਼ਵਾਸ ਕਰਕੇ ਆਪਣੇ ਬੱਚੇ ਘੱਲਦੇ ਆ, ਜੇ ਲਾਏ ਵੀ ਆ ਤੇ ਮੈਂ ਆਪਣੇ ਬੱਚੇ ਵੀ ਲਾਏ, ਮੈਂ ਆਪਣੇ ਕਿੱਦਾਂ ਹਟਾ ਕੇ ਦੱਸਾਂ? ਦੱਸੋ ਕਿਹਨਾਂ ਘੱਲਾਂਗਾ? ਤੁਰ ਕੇ ਘੱਲਾਂਗਾ ਆਪਣੇ ਗੁਰਦਾਸਪੁਰ, 6 ਕਿਲੋਮੀਟਰ ਮੇਰਾ ਪਿੰਡ ਜੇ।
ਬਾਕੀ ਤੁਸੀਂ ਆਪਣਾ ਸਾਰਾ ਯੂਨੀਫਾਰਮ ਵਗੈਰਾ, I card ਪੂਰੇ ਕਰੋਗੇ?
ਭਾਜੀ ਸਾਰਾ ਕੁਝ ਬਣਵਾ ਲਾਂਗੇ, ਸਾਨੂੰ 10-15 ਦਿਨ ਦਾ ਟਾਈਮ ਦਿੱਤਾ ਹੈ। ਗਰੀਬ ਬੰਦੇ ਆ ਜੀ, ਕੋਈ ਕਿਰਾਏ ਤੇ ਚਲਾਉਣ ਡਿਆ, ਕਿਸੇ ਦਾ ਆਪਣਾ, ਕਿਸੇ ਦਾ ਕਿਸ਼ਤਾਂ ਦੇ ਆ। ਇਹੋ ਹੀ ਬੇਨਤੀ ਹੈ ਜੀ।
ਬਾ ਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਔਰ ਉਹਨਾਂ ਦਾ ਹੁਕਮ ਸੀ ਵੀ ਜਿਹੜੇ ਆਟੋ ਰਿਕਸ਼ਾ ਵਾਲੇ ਆ, ਆਪਣੇ ਆ ਜਿਹੜੇ ਈ ਰਿਕਸ਼ੇ ਵਾਲੇ ਆ, ਇਹਨਾਂ ਨੂੰ ਯੂਨੀਫਾਰਮ ਲਾਗੂ ਕੀਤੀ ਆ ਪੰਜਾਬ ਗੌਰਮੈਂਟ ਨੇ। ਉਹ ਉਹਨਾਂ ਵਿੱਚ ਸਟੀਲ ਗ੍ਰੇ ਰੰਗ ਦੀ ਜੇ ਯੂਨੀਫਾਰਮ ਪਾਉਣਗੇ ਈ ਰਿਕਸ਼ਾ ਵਾਲੇ, ਆਟੋ ਵਾਲੇ ਜਿੰਨੇ ਵੀ ਹੈਗੇ ਆ।
ਉਹ ਆਪਣੇ ਉਹ ਗ੍ਰੇ ਰੰਗ ਦੀ ਯੂਨੀਫਾਰਮ ਪਾ ਕੇ ਉਹਦੇ ਉੱਤੇ ਆਪਣੀ ਨੰਬਰ ਪਲੇਟ, ਨੇਮ ਪਲੇਟ ਵੀ ਲਾਉਣਗੇ। ਔਰ ਇਹਨਾਂ ਨੂੰ ਹਦਾਇਤ ਕੀਤੀ ਹੈ ਐਸਐਸਪੀ ਸਾਹਿਬ ਵੱਲੋਂ, ਬੜੀ ਸਖਤ ਹਦਾਇਤ ਹੈਗੀ ਹੈ ਡੀਸੀ ਸਾਹਿਬ ਵੱਲੋਂ ਵੀ ਇਹ ਜਿਹੜੇ ਇਹਦੇ ਉੱਤੇ ਸਕੂਲੀ ਬੱਚੇ ਤੇ ਬਿਲਕੁਲ ਨਹੀਂ ਢੋਣਗੇ, ਲੈ ਕੇ ਨਹੀਂ ਆਉਣਗੇ ਸਕੂਲਾਂ ਵਿੱਚ, ਨਾ ਸਕੂਲੋਂ ਲੈ ਕੇ ਜਾਣਗੇ ਈ ਰਿਕਸ਼ਾ ਵਾਲੇ ਖਾਸ ਕਰਕੇ। ਦੂਸਰਾ ਇਹਨਾਂ ਨੂੰ ਇਹ ਹਦਾਇਤ ਕੀਤੀ ਹੈ ਵੀ ਜਿਹੜੇ ਸ਼ਰਾਬ ਪੀ ਕੇ ਕੋਈ ਆਪਣਾ ਈ ਰਿਕਸ਼ਾ ਨਹੀਂ ਚਲਾਊਗਾ, ਡਿਸਿਪਲਿਨ 'ਚ ਚਲਾਊਗਾ। ਜਿਨ੍ਹਾਂ ਕੋਲ ਆਰਸੀਆਂ ਹੈਗੀਆਂ, ਲਾਇਸੈਂਸ ਹੈਗੇ ਆ, ਉਹੀ ਈ ਰਿਕਸ਼ਾ ਚਲਾਉਣਗੇ, ਦੂਸਰਾ ਬੰਦਾ ਕੋਈ ਵੀ ਈ ਰਿਕਸ਼ਾ ਨਹੀਂ ਚਲਾਊਗਾ। ਔਰ ਜਿਹੜੇ ਈ ਰਿਕਸ਼ੇ ਵਾਲੇ ਉਹਨਾਂ ਨੇ ਕਿਰਾਏ ਤੇ ਲਿਆ ਈ ਰਿਕਸ਼ਾ, ਉਹ ਆਪਣਾ ਮੋਬਾਈਲ ਨੰਬਰ ਤੇ ਜਿਹੜੇ ਮਾਲਕ ਕੋਲੋਂ ਲਿਆ ਕਿਰਾਏ ਤੇ ਰਿਕਸ਼ਾ ਉਹਦਾ ਮੋਬਾਈਲ ਨੰਬਰ ਅੱਗੇ ਪਿੱਛੇ ਦੋਨੀ ਜਗ੍ਹਾ ਤੇ ਲਿਖਾਉਣਗੇ। ਔਰ ਜਿਨ੍ਹਾਂ ਨੇ ਕਿਰਾਏ ਤੇ ਮਾਲਕ ਨੇ ਉਹ ਆਪਣਾ ਨੰਬਰ ਅੱਗੇ ਪਿੱਛੇ ਲਿਖਾਉਣਗੇ ਈ ਰਿਕਸ਼ੇ ਦੇ ਉੱਤੇ। ਦੂਸਰੀ ਗੱਲ ਇਹ ਇਹਨਾਂ ਨੂੰ ਸਮਝਾਈ ਹੈ ਵੀ ਈ ਰਿਕਸ਼ਾ ਜਿਹੜਾ ਨਾ ਸ਼ਰਾਬ ਪੀ ਕੇ ਤੇ ਬਿਲਕੁਲ ਨਹੀਂ ਚਲਾਉਣਾ। ਔਰ ਜਿਹੜੇ ਆਊਟਸਾਈਡ ਤੋਂ, ਜਿਹੜਾ ਪਠਾਨਕੋਟ ਤੋਂ, ਬਟਾਲੇ ਤੋਂ ਆਣ ਕੇ ਈ ਰਿਕਸ਼ਾ ਇੱਥੇ ਚਲਾਉਣ ਡਿਆ, ਉਹ ਬਿਲਕੁਲ ਇੱਥੇ ਆਣ ਕੇ ਈ ਰਿਕਸ਼ਾ ਨਹੀਂ ਚਲਾਉਣਗੇ। ਔਰ ਆਪਣੇ ਜਿਹੜੇ ਇਹਨਾਂ ਦੇ ਪ੍ਰਧਾਨ ਬਣਾਏ ਦਾ, ਜਿਹੜੀ ਯੂਨੀਅਨ ਬਣੀ ਆ, ਉਹਨਾਂ ਦਾ ਆਇਡੈਂਟੀ ਕਾਰਡ ਆਪਣੇ ਜਿਹੜੇ ਨਾ ਇੱਥੇ ਲਟਕਾਇਆ ਹੋਏਗਾ ਇਹਨਾਂ ਦਾ ਬਿਲਕੁਲ।
ਸਰ, ਜੇ ਕੋਈ ਆਇਆ ਪਾਲਣਾ ਦੀ ਹਦਾਇਤਾਂ ਦੀ ਪਾਲਣਾ ਨਹੀਂ ਕਰਦਾ ਤੇ ਕਾਰਵਾਈ ਵੀ ਕੀਤੀ ਜਾਏਗੀ?
ਇਹਨਾਂ ਨੂੰ 1-2 ਦਿਨ ਦਾ ਹੀ ਟਾਈਮ ਦਿੱਤਾ ਡਿਪਟੀ ਸਾਹਿਬ ਨੇ, ਔਰ ਇਹ ਉਸ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਹੋਏਗੀ, ਫਿਰ ਇਹਨਾਂ ਦੇ ਆਟੋ ਰਿਕਸ਼ਾ ਜਿਹੜੇ ਈ ਰਿਕਸ਼ਾ ਬੰਦ ਕੀਤੇ ਜਾਣਗੇ।